ਨਵੇਂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਵਧੀਆ ਹੀ ਚਾਹੀਦੇ ਹੋ। ਤੇ ਅੱਜ ਆਪਾਂ ਲੱਗੇ ਆ ਖੇਤ ਸਪਰੇਅ ਕਰਨ। ਚੱਲਦੀ ਆ ਵੀਡੀਓ, ਮੈਨੂੰ ਲੱਗਿਆ ਤੇ ਖੜੀ ਆ। ਖੇਤ ਸਪਰੇਅ ਕਰਨ ਲੱਗ ਰਹੇ ਆਪਾਂ ਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ ਨਹਾ ਧੋ ਕੇ ਹੁਣ, ਤੇ ਫੇਰ ਚੱਲਾਂਗੇ ਸਪਰੇਅ ਕਰਨ। ਸਪਰੇਅ ਕਰਨੀ ਅੱਜ ਕਣਕ ਤੇ ਸਾਰੀ ਤੇ। ਆਏ ਹਾਏ ਹਾਏ ਨਜ਼ਾਰਾ ਆ ਗਿਆ ਉਹ ਧੁੱਪੇ ਖੜ ਕੇ ਤਾਂ। ਕਣਕ ਤੇ ਸਪਰੇਅ ਕਰਨੀ ਆ, ਪਹਿਲਾਂ ਮੱਥਾ ਟੇਕ ਕੇ ਆਈਏ, ਫੇਰ ਕਰਦੇ ਹਾਂ ਆਪਾਂ ਦਿਨ ਦੀ ਸ਼ੁਰੂਆਤ ਬਾਬੇ ਦੇ ਘਰੋਂ ਮੱਥਾ ਟੇਕ ਕੇ। ਦਿਨ ਵਧੀਆ ਲੰਘੂ ਫਿਰ ਆਪਣਾ। ਤੇ ਚਲੋ ਫਿਰ ਕਰ ਲਈਏ, ਮੱਥਾ ਟੇਕ ਕੇ ਆਈਏ ਆਪਾਂ।
ਹਾਂ ਹਾਂ ਚੱਕ ਲਿਆ ਪਾਣੀ।
ਇਹ ਤੋਂ ਮੜਾ ਤੇ ਕਰ
ਕਿਹਨੂੰ ਧੋਣਾ? ਇਹ ਧੋਣ ਵਾਲਾ ਨਹੀਂ ਹੈਗਾ। ਪਹਿਲਾਂ ਵਾਲੇ ਤੇ ਤੈਨੂੰ ਮੈਂ ਫੁੱਲੀ ਛੁੱਟੀ ਦਿੰਦਾ ਹੁੰਦਾ ਵੀ ਧੋ ਦੇ, ਤੂੰ ਧੋਂਦਾ ਨਹੀਂ ਸੀ ਹੁੰਦਾ।
ਆ ਇਹਦੇ ਵਿੱਚ ਕਰ ਲਾ ਪੈਪ ਜੀ। ਨਹੀਂ ਵੀ ਧੋਣੀ ਆ। ਇਹ ਤਾਂ ਨਹੀਂ ਕੋਈ ਚੱਕਰ ਨਾ ਜਲਦੀ ਦਾ।
ਰੋਕੋ ਜਰਾ ਕਪੂਰ ਸਿੰਘ ਜਾ।
ਪਿਉਂਦਾ ਉਹਦਾ ਪਹਿਲਾਂ ਹੀ ਤੜਕੇ ਕੀ ਦਾ ਮੂੰਹ ਦੇਖ ਲਿਆ।
ਤੂੰ ਇੱਧਰ ਕਿੱਧਰ?
ਪਹਿਲਾਂ ਪ੍ਰੈਸ਼ਰ ਬਣੇ, ਝਾੜੀਆਂ 'ਚ ਵੜ ਗਿਆ, ਝਾੜੀਆਂ 'ਚ ਨਿਕਲ ਫੇਰ ਫੇਰ ਬਣ ਗਿਆ।
ਤੈਨੂੰ ਮੈਂ ਪਾਣੀ ਦਾ ਨਾ ਮਗਰੀ ਪੈ ਗਿਆ।
ਗਿੱਲਾ ਹੋ ਗਿਆ ਸਾਰਾ ਸਿਕਿਉਰਿਟੀ।
ਆ ਕਮਲਾ ਬੰਦਾ ਪਾਣੀ ਮੂਹਰੇ ਭੱਜਦਾ।
ਸਿਆਪਾ ਸੜ ਗਿਆ ਤੜਕੇ ਹੀ।
ਟੁੱਟ ਕੇ ਦੇ ਪੀ।
ਆ ਫੋਨ ਵਿੱਚ ਸੱਟ ਦੇ ਭਾਲ ਕੇ ਉਜਾਲੀ।
ਹਾਂ ਸੜਤਾ
ਫੋਨ ਦਾ ਕੈਮਰਾ ਡਬਲੂ ਕੈਮਰਾ ਡਬਲੂ।
ਓਏ ਐ ਕਰ ਜਿਹਨੂੰ
ਮਾੜਾ ਜਿਹਾ ਗੇੜਾ ਦਿਓ ਇਹਨੂੰ।
ਮਿੱਤਰੋ, ਤੜਕੇ ਹੀ ਪਤਾ ਨਹੀਂ ਕਿਹੜੇ ਹੈ।
ਗੇੜਾ ਦਿਓ, ਗੇੜਾ ਦਿਓ ਇਹਨੂੰ ਮਾੜਾ ਜਿਹਾ, ਬੈਲਟ ਲਾਈਏ
ਆਈਂ ਦੇ ਦਿੰਨੇ ਆ ਹੱਥ ਨਾਲ ਹੀ।
ਦੇ ਫਿਰ।
ਸਹੀ ਹੈਗਾ, ਚੰਗਾ ਕੱਟ ਦੇ।
ਪਰ ਉਹ ਤੜਕੇ ਹੀ ਪਤਾ ਨਹੀਂ ਕਿਹੜੇ ਮਨਹੂਸ ਦਾ ਮੂੰਹ ਦੇਖ ਲਿਆ।
ਠੀਕ ਆ। ਹਾਂ ਹਾਂ,
ਮਸਾਂ ਪਹਿਲਾਂ ਵਾਰੀ ਆਈ ਸਪਰੇਅ ਕਰਨ ਦੀ, ਅੱਜ ਪੰਪ ਚਲਾਉਣ ਲੱਗੇ ਪੰਪ ਖੜ ਗਿਆ। ਹੁਣ ਲੋਡ ਕਰਾਉਣ ਜਾਂਦੇ ਆ
ਜਿਹੜਾ
ਨਵੇਂ ਸ਼ਹਿਰ। ਹੁਣ ਮਿੱਤਰੋ ਆਪਾਂ ਪੰਪ ਖੋਲ ਲਿਆਏ ਸੀਗੇ ਤੇ ਬਾਈ ਖੋਲਦਾ ਮੁਕੰਦਪੁਰ ਹੀ ਲਿਆਏ ਸੀ ਆਪਾਂ। ਇਹ ਖੋਲ ਕੇ ਹੁਣ ਆਪਾਂ ਨੂੰ ਬੋਕੀਆਂ ਦੇ ਦੂ ਤੇ ਆਪਾਂ ਬੋਕੀਆਂ ਲੈਣ ਚੱਲਦੇ ਹਾਂ। ਮਿੱਤਰੋ ਖੋਲ ਲਿਆ ਸੀ ਪੰਪ ਬਾਈ ਨੇ ਸਾਰਾ ਤੇ ਇਹਦੇ ਨਟ ਨੁੱਟ ਥੱਲੇ ਬੋਰੀ ਤੇ ਸਾਂਭੀ ਜਾਂਦਾ ਬਾਈ। ਉਹ ਹੁਣ ਚੈੱਕ ਕਰਦਾ ਸੀ ਕੀ ਨੁਕਸ ਆ ਕੀ ਨਾ, ਯਾਨੀ ਤਕਰੀਬਨ ਤਾਂ ਬੋਕੀਆਂ ਦਾ ਨੁਕਸ ਹੀ ਲੱਗਦਾ।
ਤੇ ਫਿਰ ਹੁਣ ਦੇਖਦੇ ਹਾਂ ਆਪਾਂ ਕਾਹਦਾ ਨੁਕਸ ਦੱਸਦਾ ਆਪਾਂ ਨੂੰ ਬਾਈ, ਕਾਹਦਾ ਨਾ, ਫਿਰ ਉਹੀ ਚੀਜ਼ ਲਿਆ। ਲਓ ਵੀ ਮਿੱਤਰੋ, ਪੱਟ ਲਿਆ ਸਾਰਾ ਤੇ ਇਹਦੇ ਵਿੱਚੋਂ ਬੋਕੀਆਂ ਨਿਕਲਣਗੀਆਂ। ਉਹ ਪਿਸਟਨ ਜਿਹੜੇ ਚੱਲਦੇ ਹੁੰਦੇ ਨੇ, ਜਿਹੜੇ ਹਵਾ ਬਣਾਉਂਦੇ ਹੁੰਦੇ ਨੇ, ਉਹਨਾਂ ਦੇ ਜਿਹੜੀਆਂ ਸਾਈਡਾਂ 'ਤੇ ਰਬੜਾਂ ਲੱਗੀਆਂ ਹੁੰਦੀਆਂ ਮੀਨਜ਼ ਕਿ ਬੋਕੀਆਂ, ਉਹਨਾਂ 'ਚੋਂ ਹਵਾ ਲੀਕ ਕਰਦੀ ਸੀ, ਉਹ ਹਵਾ ਨਹੀਂ ਸੀ ਬਣਾਉਂਦਾ। ਤਾਂ ਕਰਕੇ ਹੁਣ ਉਹ ਲੈਣ ਚੱਲੇ ਹਾਂ ਆਪਾਂ। ਬਾਈ ਆਪਾਂ ਨੂੰ ਬੋਕੀਆਂ ਕੱਢ ਕੇ ਦੇ ਦੂ ਤੇ ਫਿਰ ਆਪਾਂ ਚੱਲਦੇ ਹਾਂ ਹੁਣ।
ਤੜਕੇ ਹੀ ਖਾਣੀ, ਕਿਹਦਾ ਮੂੰਹ ਦੇਖ ਲਿਆ। ਹੁਣ ਨਵੇਂ ਸ਼ਹਿਰ ਤੋਂ ਸਮਾਨ ਲਿਆਉਣ ਜਾਣਾ ਪਊ ਕਿ ਨਹੀਂ ਦਿਲੂ? ਕਿੱਥੇ ਹੁਣ ਅੱਧਾ ਕੰਮ ਖਿੱਚਿਆ ਜਾਂਦਾ ਗੱਲਾਂ ਨਾ, ਅੱਧਾ ਤਾਂ ਕਿੱਥੇ ਖਿੱਚ ਦਿੰਦੇ ਕਿ ਨਹੀਂ। ਚੱਲ ਕੋ ਜਦ ਤੱਕ ਤਾਂ ਨਵੇੜਦੇ। ਹੁਣ ਚੱਲਿਆ ਉੱਥੋਂ ਬੋਕੀਆਂ ਲੈਣ ਹਨਾ।
ਤੇ ਮਿੱਤਰੋ, ਨਵੇਂ ਸ਼ਹਿਰ ਪਤਾ ਕਰਿਆ, ਉੱਥੋਂ ਮਿਲੀਆਂ ਨਹੀਂ ਬੋਕੀਆਂ। ਹੁਣ ਗੱਡੀ ਦੀ ਟੈਂਕੀ ਫੁੱਲ ਕਰਾ ਕੇ ਕਹਿੰਦੇ ਖਿੱਚਤੀ ਗੱਡੀ ਲੁਧਿਆਣੇ ਨੂੰ। ਹੁਣ ਦੇਖਦੇ ਹਾਂ ਲੁਧਿਆਣਿਓਂ ਲੈ ਕੇ ਆਉਣਾ ਪਊ ਸਮਾਨ। ਆਹੀ ਪੰਗਾ ਯਾਰ, ਇਹ ਚੀਜ਼ ਜਿਹੜੀ ਆਪਣੇ ਏਰੀਏ 'ਚ ਆਈਟਮ ਆਈ ਵੀ, ਉਹਦਾ ਸਮਾਨ ਇੱਧਰਲੇ ਏਰੀਏ 'ਚ ਮਿਲਦਾ ਨਹੀਂ ਹੈਗਾ, ਹੁਣ ਉੱਥੋਂ ਲੈਣ ਜਾਣਾ ਪਊ। ਮਿੱਤਰੋ, ਚੰਡੀਗੜ੍ਹ ਵਾਲਾ ਸੌਂ ਗਿਆ ਚੋਬਰ, ਰਸਤਾ ਕਹਿੰਦਾ ਬਹੁਤ ਲੰਬਾ, ਮੈਂ ਨੀਂਦ ਪੂਰੀ ਕਰ ਲਾਂ ਦੋ ਚਾਰ ਘੰਟੇ। ਆਪਾਂ ਜਾ ਰਹੇ ਹਾਂ ਗੱਲਾਂ ਬਾਤਾਂ ਮਾਰਦੇ, ਇਹ ਸੌਂ ਗਿਆ, ਜਮਾਂ ਸੀਰੀਅਸ ਹੋਇਆ ਪਿਆ ਪੂਰਾ, ਕੁਛ ਨਹੀਂ ਪਤਾ ਇਹਨੂੰ ਵੀ ਇਰਦ ਗਿਰਦ ਕੀ ਚੱਲ ਰਿਹਾ ਹੈ।
ਹੋ ਗਿਆ ਜੀ ਉੱਪਰ ਕਹਿੰਦੇ ਤੇਰਾ ਲੁਧਿਆਣੇ ਆ ਗਏ ਸੀ। ਤੂੰ ਦੇਖ ਲੈ ਯਾਰ, ਨਿੱਕੀ ਜੀ ਚੀਜ਼ ਕਰਕੇ ਆਪਣੀ ਕਿੱਡੀ ਵੱਡੀ ਚੀਜ਼ ਖੜ ਗਈ ਨਾ। ਦੇਖ ਲੈ, ਕੱਲੀਆਂ ਗੋਲ ਗੋਲ ਰਬੜਾਂ ਹੀ ਸੀ ਉਹ ਜੈਨ ਜੇ ਨਿੱਕੇ ਨਿੱਕੇ, ਬਸ ਉਹਨਾਂ ਕਰਕੇ ਕਿੱਡੀ ਚੀਜ਼ ਖੜ ਗਈ। ਨਹੀਂ ਅੱਧੀ ਸਪਰੇਅ ਕਰ ਦਿੰਦੇ ਅੱਜ। ਹੁਣ ਲੁਧਿਆਣਿਓਂ ਲੈਣ ਆਏ ਆਪਾਂ ਬੋਕੀਆਂ ਹੀ ਆ, ਤੇ ਮਾਮੇ ਹੁਣੀ ਗਏ ਫਿਰ।
ਗੱਡੀ ਤੁਹਾਡੀ ਹੈ? ਹਾਂ। ਇੱਧਰ ਅੱਗੇ ਕਰਕੇ ਲਾ ਰਾਜੇ, ਉਹਦੇ ਸਾਹਮਣੇ ਗੱਡੀ ਦੇ ਪਿੱਛੇ ਉੱਥੇ ਲਾ ਦੇ।
ਕੀ ਚੱਕਰ ਪੈ ਗਿਆ ਜੀ? ਕੀ ਚੱਕਰ ਪੈ ਗਿਆ ਜੀ?
ਦੁਕਾਨਦਾਰੀਆਂ ਪੁੱਤਰ, ਕੰਮ ਗਾਹਕ।
ਤੇ ਮਾਮੇ ਹੁਣੀ ਬੋਕੀਆਂ ਲੈਣ ਗਏ ਨੇ। ਬਾਈ ਕਹਿੰਦੇ ਗੱਡੀ ਪਰੇ ਕਰ ਦੋ, ਆਪਾਂ ਤਾਂ ਦੋ ਮਿੰਟ ਹੀ ਲਾਉਣੇ ਨੇ, ਆਪਾਂ ਕਿਹੜਾ ਬਾਹਲਾ ਟਾਈਮ ਲਾਉਣਾ।
ਮਿੱਤਰੋ, ਹੁਣ ਆਪਾਂ ਇੱਧਰ ਚੱਲਦੇ ਹਾਂ ਕੋਈ ਖਾਣ ਪੀਣ, ਭੁੱਖ ਬਹੁਤ ਲੱਗੀ ਪਈ ਸੀ ਯਾਰ। ਅਸੀਂ ਚੱਲੇ ਹਾਂ ਹੁਣ ਖਾਣ ਪੀਣ ਤੇ ਉਹਨੇ ਦੋ ਮਿੰਟ ਗੱਡੀ ਉੱਧਰ ਸਾਈਡ 'ਤੇ ਖੜ੍ਹਾਤੀ ਆਪਾਂ। ਤੇ ਮਿੱਤਰੋ, ਚਾਲੇ ਪਾਤੇ ਸੀ ਆਪਾਂ ਲੁਧਿਆਣੇ ਤੋਂ, ਆਪਾਂ ਬੋਕੀਆਂ ਵੀ ਫੜ ਲਏ ਸੀ ਮਾਮੇ ਹੁਣੀ, ਤੇ ਆਪਾਂ ਖਾ ਪੀ ਵੀ ਲਿਆ ਸੀ ਜਦੋਂ ਜਦੋਂ ਨੂੰ ਮਾਮੇ ਹੁਣੀ ਆਏ ਨੇ। ਤੇ ਹੁਣ ਆਪਾਂ ਚਾਲੇ ਪਾਤੇ
ਇਹ ਸਮਾਨ ਲੈ ਕੇ ਆ ਗਏ ਸੀਗੇ। ਆਪਣੀ ਸਾਰੀ ਦਿਹਾੜੀ ਫੁੱਟ ਗਈ ਯਾਰ ਅੱਜ। ਸਵੇਰੇ ਅੱਠ ਵਜੇ ਲੱਗੇ ਸੀ, ਅੱਠ ਸਾਢੇ ਅੱਠ, ਪੱਟ ਪੁੱਟ ਕੇ ਹੁਣ ਢਾਈ ਤਿੰਨ ਵੱਜ ਗਏ। ਹਜੇ ਪੰਪ ਦੇ ਬੋਕੀਆਂ ਪਵਾ ਕੇ ਲਿਆਉਣੀਆਂ ਨੇ ਮੁਕੰਦਪੁਰੋਂ, ਉਹ ਪਵਾ ਕੇ ਲਿਆਉਂਦੇ ਕਰਦੇ ਚਾਰ ਪੰਜ ਤਾਂ ਵੱਜ ਹੀ ਜਾਣਗੇ। ਜਾਣੀ ਅੱਜ ਦੀ ਦਿਹਾੜੀ ਤਾਂ ਗਈ ਯਾਰ, ਅੱਜ ਤਾਂ ਸਪਰੇਅ ਹੁੰਦੀ ਨਹੀਂ, ਸਪਰੇਅ ਹੁਣ ਕੱਲ੍ਹ ਨੂੰ ਹੀ ਹੋਊਗੀ। ਉੱਪਰੋਂ ਆਪਾਂ ਚੱਲੇ ਹੁਣ ਗੰਨ ਲੈ ਕੇ ਤੇ ਆ ਪਾਥੀ ਜੀ ਲੈ ਕੇ ਖੇਤ ਨੂੰ, ਤੇ ਉਹ ਗਏ ਨੇ ਹੁਣ ਪੰਪ ਕੋਲ ਜਾਂ ਬੋਕੀਆਂ ਲੈ ਕੇ ਮਿਸਤਰੀ ਕੋਲ ਜੀ ਤੋਂ ਆਪਾਂ ਪਹਿਲਾਂ ਖਲਵਾਇਆ ਸੀ ਪੰਪ ਮੁਕੰਦਪੁਰੋਂ।
ਉਹਦੇ ਕੋਲ ਬੋਕੀਆਂ ਲੈ ਕੇ ਵਗ ਗਏ ਉਹ, ਤੇ ਬੋਕੀਆਂ ਪਵਾ ਕੇ ਉਹ ਸਿੱਧਾ ਖੇਤ ਹੀ ਲੈ ਆਉਣਗੇ ਪੰਪ। ਫਿਰ ਜੇ ਹੋ ਸਕਦਾ ਆਪਾਂ ਖਿੱਚ ਧੂ ਕੇ ਅੱਜ ਦੇਖਦੇ ਹਾਂ, ਇੱਕ ਢੋਲਾ ਕੱਢ ਦਾਂਗੇ ਅੱਜ ਹਨਾ, ਜੇ ਕੱਢਿਆ ਗਿਆ। ਊਂ ਤਾਂ ਵੈਸੇ ਟਾਈਮ ਬਹੁਤ ਹੋ ਗਿਆ, ਤਕਰੀਬਨ ਨਿਕਲਣਾ ਨਹੀਂ, ਪਰ ਦੇਖਦੇ ਆਪਾਂ ਖਿੱਚ ਧੂ ਕੇ। ਹੁਣ ਖੇਤ ਨੂੰ ਚੱਲਦੇ ਆਪਾਂ ਤੇ ਫਿਰ ਤੁਹਾਨੂੰ ਉੱਥੇ ਚੱਲ ਕੇ ਦਿਖਾਉਂਦੇ ਆ, ਜਦੋਂ ਪੰਪ ਲੈ ਕੇ ਆ ਗਈ ਕੱਸਦੀ ਦਿਖਾਵਾਂਗਾ ਤੁਹਾਨੂੰ। ਵੀ ਮਿੱਤਰੋ ਹੁਣ ਆਪਾਂ ਲੈ ਕੇ ਚੱਲੇ ਆ ਪੰਪ ਘਰੇ, ਕਿਉਂਕਿ ਜਿਹੜੇ ਮਿਸਤਰੀ ਕੋਲ ਖੋਲਿਆ ਸੀ ਮੁਕੰਦਪੁਰ, ਉਹ ਗਿਆ ਕੋਈ ਕੰਮਕਾਰ ਪੈ ਗਿਆ ਉਹਨੂੰ, ਉਹ ਉਧਰ ਪਾ ਗਿਆ। ਤੇ ਹੁਣ ਬੋਕੀਆਂ ਬਾਕੀਆਂ ਵੀ ਨਹੀਂ ਪਾਈਆਂ ਉਹਨੇ ਪੰਪ ਦੀਆਂ, ਪੰਪ ਉਹਦੇ ਕੋਲ ਖੋਲਿਆ ਪਿਆ ਬਸ। ਉਹ ਹੁਣ ਬੋਕੀਆਂ ਕੱਲ ਨੂੰ ਪਾ ਕੇ ਦਊ, ਕੱਲ ਨੂੰ ਗੁਰਦੁਆਰੇ ਪੈਣਾ ਭੋਗ, ਭੋਗ ਤੋਂ ਬਾਅਦ ਹੀ ਸਪਰੇਅ ਹੋਊਗੀ। ਤੇ ਚਲੋ ਕੱਲ ਨੂੰ ਫਿਰ ਆਪਾਂ ਤਾਂ ਪਿੰਡ ਵਗ ਜਾਣਾ, ਇਹ ਸਪਰੇਅ ਕਰਨਗੇ। ਹੇਹਰ ਸਾਹਿਬ ਕੰਮ ਹੋਇਆ ਨੀ, ਕੰਮ ਹੋਇਆ ਨੀ। ਤੇ ਚਲੋ ਫਿਰ ਹੁਣ ਆਪਾਂ ਲਾਉਣੇ ਆ ਪੰਪ ਘਰੇ ਚੱਲ ਕੇ, ਫਿਰ ਦੇਖਦੇ ਆ ਆਪਾਂ ਕੀ ਮਾਹੌਲ ਚੱਲ ਬਣਦਾ। ਆਪਾਂ ਸ਼ਾਇਦ ਗੇੜਾ ਵੇੜਾ ਕੱਢ ਕੇ ਆਉਣੇ ਆ ਕਿਸੇ ਪਾਸੇ ਆਸੇ, ਜੇ ਮਾਹੌਲ ਜਾਂ ਲੋਟ ਲੱਗਿਆ, ਨਹੀਂ ਫਿਰ ਬਸ ਤੁਹਾਨੂੰ ਪਤਾ ਹੀ ਆ, ਵਿਹਲੇ ਕਦੇ ਇੱਧਰ ਕਦੇ ਉੱਧਰ। ਯੋ ਬ్రో ਹੋਣ ਲੱਗਿਆ ਫੋਟੋ ਸ਼ੂਟ ਕਰਨਾ ਵਾ, ਟਰੈਕਟਰ ਵੀ ਲਾ ਲਿਆ, ਗੱਡੀਆਂ ਵੀ ਲਾ ਲਈਆਂ, ਦੋਨੇ ਬੈਕ ਕਰਕੇ ਹੋਣ ਲੱਗਾਂਗੇ ਫੋਟੋਆਂ ਫੋਟੋਆਂ ਕਰਨ। ਦੇਖੋ ਕਿਵੇਂ ਲੱਗਦੀ ਹੈ ਖੜੇ ਸਟਾਕ।